ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸੌਖਾ ਜਿਹਾ ਬਾਰਡਰ ਡਿਜ਼ਾਈਨ ਲੈ ਕੇ ਆਏ ਹਾਂ। ਦੋ ਦੋ ਧਾਗਿਆਂ ਦਾ ਡਿਜ਼ਾਈਨ ਹੈ ਇਹ ਤੇ ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਕਿਵੇਂ ਬਣੂਗਾ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ, ਇੱਕ ਆਪਾਂ ਨੇ ਉਲਟਾ ਬੁਣਨਾ, ਫਿਰ ਧਾਗਾ ਬੈਕ ਸਾਈਡ, ਇੱਕ ਬਿਨਾਂ ਬੁਣੇ ਫਿਰ ਕੱਢਾਂਗੇ, ਇੱਕ ਉਲਟਾ। ਇਸ ਤਰ੍ਹਾਂ ਆਪਾਂ ਕਰੀ ਜਾਣਾ। ਧਾਗਾ ਬੈਕ ਸਾਈਡ ਲੈ ਕੇ ਬਿਨਾਂ ਬੁਣੇ ਉਤਾਰਿਆ, ਧਾਗਾ ਆਪਣੀ ਸਾਈਡ ਉਲਟਾ ਬੁਣ ਲਿਆ, ਧਾਗਾ ਪਿੱਛੇ ਲੈ ਗਏ ਬਿਨਾਂ ਬੁਣੇ ਉਤਾਰ ਲਿਆ, ਧਾਗਾ ਆਪਣੀ ਸਾਈਡ ਉਲਟਾ, ਧਾਗਾ ਪਿੱਛੇ ਲੈ ਕੇ ਬਿਨਾਂ ਬੁਣੇ ਉਤਾਰ ਲਿਆ। ਇਸ ਤਰ੍ਹਾਂ ਆਪਾਂ ਇਹ ਸਾਰੇ ਸਿਲਾਈ ਕੰਪਲੀਟ ਕਰਾਂਗੇ। ਦੋ ਦੋ ਪਹਿਲਾਂ ਉਲਟਾ ਧਾਗਾ ਪਿੱਛੇ ਲੈ ਕੇ ਉਤਾਰ ਲਿਆ, ਉਲਟਾ ਧਾਗਾ ਪਿੱਛੇ ਲੈ ਜਾਂਗੇ, ਇਸ ਤਰ੍ਹਾਂ ਉਤਾਰ ਲਾਂਗੇ। ਬਿਲਕੁਲ ਸੌਖਾ ਜਿਹਾ ਬਾਰਡਰ ਬਾਰਡਰ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆਪਾਂ, ਜੈਂਟਸ ਲਈ ਵੀ ਹੈ, ਲੇਡੀਜ਼ ਲਈ ਵੀ ਹੈ, ਬੇਬੀ ਸਵਾਟਰ 'ਤੇ ਵੀ ਪਾ ਸਕਦੇ ਆਪਾਂ। ਇਸ ਤਰ੍ਹਾਂ ਹੀ ਉਲਟੀ ਸਿਲਾਈ ਜਿਹੜੀ ਬੈਕ ਸਿਲਾਈ ਇਹਦੀ ਉਹ ਸਾਰੀ ਇਸ ਤਰ੍ਹਾਂ ਉਲਟੀ ਉਲਟੀ ਲੱਗੂ। ਜਿਹੜਾ ਆਪਾਂ ਬਿਨਾਂ ਬੁਣੇ ਉਤਾਰਦੇ ਆ ਉਹ ਇੱਧਰ ਉਹ ਵੀ ਬੁਣਿਆ ਜਾਊਗਾ। ਬੈਕ ਸਿਲਾਈ ਇਹਦੀ ਇਸ ਤਰ੍ਹਾਂ ਲੱਗੂ, ਜਿਹੜੀ ਆਪਣੀ ਡਿਜ਼ਾਈਨ ਵਾਲੀ ਆ ਉਹ ਉਸ ਤਰ੍ਹਾਂ ਲੱਗੂ। ਜਿਹੜਾ ਆਪਾਂ ਉਲਟਾ ਉਤਾਰਦੇ ਆ ਉਹਨੂੰ ਇਸ ਤਰ੍ਹਾਂ ਉਲਟਾ ਹੀ ਬੁਣਨਾ ਸਿੱਧੀ ਸਾਈਡ। ਜਿਹੜਾ ਆਪਾਂ ਬਿਨਾਂ ਬੁਣੇ ਉਤਾਰਦੇ ਆ ਉਹਨੂੰ ਹਰ ਵਾਰੀ ਉਸੇ ਨੂੰ ਉਤਾਰਨਾ, ਧਾਗਾ ਨਹੀਂ ਚੇਂਜ ਕਰਨਾ, ਫਿਰ ਆਪਣੇ ਡਿਜ਼ਾਈਨ ਦੀ ਫਲੀ 'ਚ ਫਰਕ ਪੈ ਜਾਊਗਾ। ਧਾਗਾ ਉਹੀ ਰੱਖਣਾ, ਜਿਵੇਂ ਜਿਹੜਾ ਆਪਣੇ ਉਲਟਾ ਬੁਣਿਆ, ਜਿਵੇਂ ਮੈਂ ਇਸ ਨੂੰ ਉਲਟਾ ਬਣਾ ਰਿਹਾ, ਇਹਨੂੰ ਉਲਟਾ ਹੀ ਬੁਣਨਾ। ਜਾਂ ਇਹ ਆਪਣੀ ਫਲੀ ਬਣਦੀ ਆ ਰਹੀ ਹੈ, ਇਹਨੂੰ ਹਰ ਵਾਰੀ ਬਿਨਾਂ ਬੁਣੇ ਉਤਾਰਨਾ, ਫਿਰ ਇਸ ਤਰ੍ਹਾਂ ਇਹ ਬਣ ਕੇ ਆਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।